ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਜਿਹੜੇ ਪਸ਼ੂ ਮੂੰਹ ਨਾਲ ਸੰਗਲ ਖੁਲ੍ਹਾ ਲੈਂਦੇ ਆ ਤੇ ਉਹਨਾਂ ਦਾ ਪੱਕਾ ਹੱਲ ਦੱਸਾਂਗੇ ਜੀ ਵੀ ਕੀ ਆ। ਆ ਇਹਨਾਂ ਤਰੀਕੇ ਤਾਂ ਹੈਗੇ ਜੀ ਆਪਣੇ ਤਿੰਨ ਚਾਰ ਇਹਦੇ, ਪਰ ਇੱਕ ਤਰੀਕਾ ਕਾਮਯਾਬ ਜਿਹੜਾ ਆਪਾਂ ਵਰਤਿਆ ਹੈਗਾ ਤੇ ਵਰਤੇ ਤਾਂ ਸਾਰੀ, ਪਰ ਇੱਕ ਉਹਨਾਂ 'ਚ ਕਾਮਯਾਬ ਆ ਜਿਹੜਾ, ਉਸ ਨੂੰ ਉਹ ਤਰੀਕਾ ਦੱਸਦੇ ਆ। ਤੇ ਇੱਕ ਨਾ ਭੈਣ ਨੇ ਆਪਣੇ ਵੀ ਵੀਡੀਓ ਪਾਈ ਸੀਗੀ ਵੀ ਜੇ ਕਿਸੇ ਨੂੰ ਇਹਦਾ ਪੱਕਾ ਹੱਲ ਪਤਾ ਤਾਂ ਵੀ ਦੱਸੋ, ਪਸ਼ੂ ਜਿਹੜੇ ਮੂੰਹ ਨਾਲ ਖੁੱਲ੍ਹਦੇ ਜੀ। ਆਪਾਂ ਤਾਂ ਕਰਕੇ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਆ। ਆਪਣੀ ਪਹਿਲੀ ਵੀਡੀਓ ਆ, ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਸ਼ੇਅਰ ਕਰਿਓ ਜੀ। ਪਹਿਲਾ ਤਾਂ ਤਰੀਕਾ ਆਹ ਸੀਗਾ ਜੀ ਆਪਣਾ, ਆਪਾਂ ਸੰਗਲ ਮੰਨ ਲਓ ਵੀ ਪਾਇਆ ਆ ਬਾਲ ਤੇ ਸੰਗਲ ਵੈਲਡ ਕਰਿਆ ਹੋਇਆ, ਇਹਨੂੰ ਥੱਲੇ ਦੀ ਮੋੜਿਆ, ਅੜੀ ਦੀ ਕੁੰਡੀ ਬਣਾਈ ਆ, ਇੱਥੇ ਸਾਈਡ ਤੇ ਅੜੀ ਲੱਗੀ ਹੋਈ ਆ ਇਹਦੇ ਇੱਕ, ਇਹਦੇ 'ਚ ਪਾਤਾ। ਪਸ਼ੂ ਜਦੋਂ ਚੱਕਦਾ ਹੈ ਮੰਨ ਲਓ ਵੀ ਥੱਲੇ ਤੇ ਸੰਗਲ ਨਿਕਲਦਾ ਨਹੀਂ, ਥੱਲੋਂ ਨਿਕਲਦਾ ਨਹੀਂ ਸੀ ਜਿਹੜਾ ਹੈਗਾ ਆਪਣਾ ਬਾਲ, ਸੰਗ ਖੁੱਲ੍ਹਦਾ ਨਹੀਂ ਪਸ਼ੂ। ਪਰ ਵਿੱਚ ਪਸ਼ੂ ਇੰਨੇ ਭੈੜੇ ਜੀ, ਇੱਧਰੋਂ ਸਾਈਡ ਤੋਂ ਪਹਿਲਾਂ ਸੰਗਲ ਖੁਲ੍ਹਾ ਲੈਂਦੇ ਜੀ ਤੇ ਇੱਧਰੋਂ ਇਹਨੂੰ ਖੁੱਲ੍ਹ ਕੇ ਮੁੜ ਕੇ ਖੁੱਲ੍ਹ ਜਾਂਦੇ ਜੀ। ਫਿਰ ਜੀ ਆਪਣਾ ਦੂਜਾ ਤਰੀਕਾ ਆਹ ਸੀਗਾ ਜੀ, ਆਹ ਹੁੱਕ ਹੁੰਦੀ ਜਿਹੜੀ ਆਪਾਂ ਚਾਦਰਾਂ ਚੂਦਰਾਂ 'ਚ ਪਾਉਣੇ ਹੁੰਦੇ ਜੀ, ਇਹਨੂੰ ਮੰਨ ਲਓ ਆਪਾਂ ਇਹਦੇ ਵਿੱਚ ਪਾ ਕੇ ਥੱਲੇ ਢਿਮਰੀ ਕਹਾ ਦਿੰਦੇ ਸੀ। ਅੱਧੇ ਪਸ਼ੂ ਇੰਨੇ ਭੈੜੇ ਜੀ, ਉਹ ਵੀ ਥੱਲੋਂ ਢਿਮਰੀ ਖੋਲ੍ਹ ਕੇ ਤੇ ਖੁੱਲ੍ਹ ਜਾਂਦੇ ਜੀ। ਇਹ ਵੀ ਤਰੀਕਾ ਫੇਲ ਹੋ ਗਿਆ ਜੀ ਦੂਜਾ। ਤੀਜਾ ਫਿਰ ਜੀ ਆਪਾਂ ਇੱਕ ਆਹ ਲੌਕ ਆਉਂਦਾ ਜੀ, ਆਹ ਇਹਨੂੰ ਵੀ ਆਪਾਂ ਇੱਥੇ ਪਾ ਕੇ ਤੇ ਥੱਲਿਓਂ ਲਾ ਦਿੰਦੇ ਸੀ ਤੇ ਪਸ਼ੂ ਖੁੱਲ੍ਹੇ ਨਾ ਜੀ। ਇਸ ਤਰ੍ਹਾਂ ਵਿੱਚ ਪਸ਼ੂ ਇੰਨੇ ਭੈੜੇ ਪਤਾ ਨਹੀਂ ਕਿਵੇਂ ਜੀ ਇਹਨੂੰ ਮੂੰਹ ਨਾਲ ਉਹ ਵੀ ਖੋਲ੍ਹ ਲੈਂਦੇ ਸੀਗੇ ਜੀ, ਇਸ ਤਰ੍ਹਾਂ ਖੋਲ੍ਹ ਖੋਲ੍ਹ ਕੇ ਵੀ ਖੁੱਲ੍ਹ ਜਾਂਦੇ ਸੀਗੇ। ਫਿਰ ਚਲੋ ਜਿਹੜਾ ਆਹ ਤਰੀਕਾ ਜੀ ਆਪਣਾ ਆਹ ਕਾਮਯਾਬ ਸੀਗਾ ਜੀ ਇੱਕ। ਆਹ ਜੀ ਇੱਕ ਇਹ ਤੋਂ ਪਹਿਲਾਂ ਆਪਾਂ ਹੋਰ ਬਣਾਇਆ ਸੀਗਾ ਜੀ, ਇੱਕ ਮਿੰਟ, ਆਹ ਜੀ ਪਾਇਪ ਵਾਲਾ, ਇਹਦੇ 'ਚ ਆਪਾਂ ਛੋਟੀ ਮੇਖ ਸੀਗੀ, ਆਹ ਪੱਕੀ ਮੇਖ ਕਹਿੰਦੇ ਜਿਹਨੂੰ ਟੋਪੀ ਵਾਲੀ, ਤੇ ਇਹਦੇ ਵਿੱਚ ਇਹ ਪਾਉਂਦੇ ਸੀ, ਪਸ਼ੂ ਦਾ ਮੂੰਹ ਨਹੀਂ ਸੀ ਜਾਂਦਾ। ਇਹਦੇ ਉੱਪਰ ਪਾਇਪ ਵੈਲਡ ਕਰੀ ਹੋਈ ਹੈ ਜੀ ਹੁੱਕ ਦੇ, ਛੋਟਾ ਟੋਟਾ ਮੰਨ ਲਓ ਵੀ ਇਹ ਪਾਇਪ ਦਾ ਲੱਗਾ ਹੋਇਆ, ਮੂੰਹ ਨਹੀਂ ਜਾਂਦਾ ਜੀ। ਤੇ ਪਰ ਪਸ਼ੂ ਫਿਰ ਵੀ ਇਹਨੂੰ ਇਹਨੂੰ ਥੱਲੋਂ ਵੀ ਜੀਭ ਨਾਲ ਜਾਂ ਮੂੰਹ ਨਾਲ ਤਾਂਹ ਨੂੰ ਚੱਕ ਦਿੰਦੇ, ਇਹਨੂੰ ਕੱਢ ਕੇ ਫਿਰ ਵੀ ਖੁੱਲ੍ਹ ਜਾਂਦੇ ਸੀਗੇ ਜੀ। ਹੁਣ ਜੀ ਆਹ ਸੰਗਲ ਦੇ ਵਿੱਚ ਨਾ ਆਪਾਂ ਲੌਕ ਪਾਇਆ ਜੀ, ਇਹ ਲੌਕ ਆ ਜਿਹੜਾ ਜੀ, ਇਹ ਆਪਾਂ ਇਹਨੂੰ ਇੱਥੋਂ ਦੀ ਮਤਲਬ ਬੰਨ੍ਹ ਕੇ ਪਸ਼ੂ ਨੂੰ ਇਹਦੇ ਵਿੱਚ ਦੀ ਲੰਘਾਉਣਾ ਜੀ, ਵਿੱਚ ਦੀ ਲੰਘਾ ਕੇ ਇੱਧਰ ਦੀ ਫਿਰ ਇਹਨੂੰ ਇਸੇ ਸੰਗਲ ਦੇ ਵਿੱਚ ਹੀ ਇਸ ਤਰ੍ਹਾਂ ਪਾ ਦੇਣਾ ਜੀ। ਇਹ ਬਸ ਹੁਣ ਪੱਕਾ ਹੀ ਲੌਕ ਹੋ ਗਿਆ ਜੀ। ਮੰਨ ਲਓ ਜੋ ਤਾਂਹ ਨੂੰ ਕਰਦੇ ਆ ਖੁੱਲ੍ਹਦਾ ਨਹੀਂ ਜੀ ਇਹ ਇਸ ਤਰ੍ਹਾਂ, ਥੱਲੇ ਤਾਂ ਜਾਂਦਾ ਨਹੀਂ, ਮੰਨ ਲਓ ਕੱਸਿਆ ਜਾਂਦਾ ਜੀ, ਐਂ ਖਿੱਚਦੇ ਉੱਪਰ ਨੂੰ ਇਹ ਕੱਸਿਆ ਜਾਂਦਾ ਜੀ। ਇਹ ਆਪਦੇ ਹਿਸਾਬ ਨਾਲ ਆਪਾਂ ਮੰਨ ਲਓ ਤੀਜੀ ਅੜੀ 'ਚ ਪਾਤਾ ਤਾਂ ਜ਼ਿਆਦਾ ਕੱਸਿਆ ਜਾਊਗਾ, ਜਮਾਂ ਨਹੀਂ ਹਿੱਲਣਾ ਜੀ ਇਹ। ਜਿੰਨਾ ਮਰਜ਼ੀ ਟਾਈਟ ਕਰ ਲਓ ਜੀ, ਜਿਹੜੇ ਆਪਾਂ ਅੜੀ 'ਚ ਪਾਵਾਂਗੇ ਉਸ ਤਰ੍ਹਾਂ ਇਹ ਹੋ ਜਾਂਦਾ ਜੀ। ਇਹ ਤਾਂ ਆਪਣੇ ਮੰਨ ਲਓ ਜਿਸ ਤਰ੍ਹਾਂ ਜੀ ਜੇ ਜੇ ਆਹ ਲੱਗਿਆ ਹੋਇਆ ਜਿਵੇਂ ਕਿ ਆਪਣੇ ਇੱਧਰ ਆ ਆਪਣਾ ਲੱਗੀ ਹੋਈ ਹੈ ਜਿਹੜੀ ਸੰਗਲ ਦੀ ਜਾਂ ਕੋਈ ਚੀਜ਼ ਵੈਲਡ ਕਰਾਈ ਹੋਈ ਹੈ, ਤਾਂ ਤਾਂ ਇਹਨੂੰ ਆਪਾਂ ਮੰਨ ਲਓ ਮੋੜ ਕੇ ਇਸ ਤਰ੍ਹਾਂ ਬਸ ਇੱਥੇ ਹੀ ਪਾ ਸਕਦੇ ਹਾਂ ਜੀ ਇਹਦੇ 'ਚ, ਇਹ ਇਸ ਤਰ੍ਹਾਂ ਜੀ। ਬਸ ਐਂ ਮੰਨ ਲਓ ਵੀ ਜਦ ਫਿਰ ਉਹ ਚੋਂ ਚੱਕਿਆ ਨਹੀਂ ਜਾਂਦਾ, ਥੱਲਿਓਂ ਨਿਕਲਦਾ ਨਹੀਂ ਜੀ ਇਹ। ਆਪਾਂ ਇੱਧਰੋਂ ਮੰਨ ਲਓ ਵੀ ਇਹਨੂੰ ਸੈੱਟ ਸੈਟਿੰਗ ਕਰ ਸਕਦੇ ਹਾਂ ਜੀ। ਜਿਵੇਂ ਆਹ ਕੁੰਡੇ ਆ ਹੁਣ ਇੱਕ ਦੋ ਤਿੰਨ ਚਾਰ ਪੰਜ ਛੇ, ਸੱਤਵੇਂ ਕੁੰਡੇ 'ਚ ਆਪਾਂ ਛੇਵੇਂ 'ਚ ਪਾ ਸਕਦੇ ਹਾਂ ਜੀ। ਜੇ ਆਪਾਂ ਨੂੰ ਲੱਗੇ ਵੀ ਇਹ ਬਾਲ ਤਾਂਹ ਨੂੰ ਆਉਂਦਾ ਜੀ, ਇਹਨੂੰ ਆਪਾਂ ਟਾਈਟ ਵੀ ਕਰ ਸਕਦੇ ਹਾਂ ਇੱਧਰੋਂ, ਮੰਨ ਲਓ ਅੜੀ ਕੱਢ ਕੇ ਗਾਂਹ ਕਰ ਸਕਦੇ ਹਾਂ ਜੀ ਇਹਨੂੰ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੀ ਪਹਿਲੀ ਵੀਡੀਓ ਹੈ ਜੀ, ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।